ਲੈਂਡ ਪੂਲਿੰਗ ਨੀਤੀ ਦੀ ਪੰਜਾਬ ਦੇ ਵਿੱਚ ਇਸ ਵੇਲੇ ਚਰਚਾ ਵੀ ਆ ਤੇ ਵਿਵਾਦ ਵੀ ਆ। ਸਰਕਾਰ ਇਹ ਗੱਲ ਕਹਿੰਦੀ ਜੀ ਕਿ ਅਸੀਂ ਕਿਸਾਨ ਪੱਖੀ ਹਾਂ, ਕਿਸਾਨ ਦਾ, ਸਮੁੱਚੇ ਪੰਜਾਬ ਦਾ ਫਾਇਦਾ ਸੋਚਣਾ, ਭਲਾ ਸੋਚਣਾ ਸਾਡਾ ਪਹਿਲ ਭਲੱਕੜਾ ਫਰਜ਼ ਆ। ਕਿਸਾਨ ਇਹ ਗੱਲ ਕਹਿੰਦੇ ਵੀ 3.5 ਵਰਿਆਂ ਬਾਅਦ ਇੱਕਦਮ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਾਡੇ ਇੰਨੇ ਫਾਇਦੇ ਕਿਉਂ ਸੁੱਝੇ ਆ? ਇਹਦੇ ਪਿੱਛੇ ਕਾਰਨ ਕੀ ਆ? ਕਿਤੇ ਕਾਰਪੋਰੇਟ ਘਰਾਣਿਆਂ ਨੂੰ, ਆਪਣੇ ਵੱਡਿਆਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਤਾਂ ਨਹੀਂ? ਕਿਸਾਨ ਇਹ ਗੱਲ ਕਹਿੰਦੇ ਕਿ ਅਸੀਂ ਜ਼ਮੀਨ ਦੇਣੀ ਨਹੀਂ ਤੇ ਸਰਕਾਰ ਇਹ ਗੱਲ ਕਹਿੰਦੀ ਵੀ ਜ਼ਮੀਨ ਅਸੀਂ ਖੋਹਣੀ ਨਹੀਂ। ਜਿਹੜਾ ਕਿਸਾਨ ਜ਼ਮੀਨ ਦੇਣੀ ਚਾਹਵੇ ਜੀ ਸਦਕੇ ਦੇਵੇ, ਜਿਹਨੇ ਨਹੀਂ ਜ਼ਮੀਨ ਦੇਣੀ ਇਹ ਉਹਦੀ ਮਰਜ਼ੀ ਆ। ਪੰਜਾਬ ਦੇ ਵਿੱਚ ਲਗਭਗ 65,000 ਏਕੜ ਜ਼ਮੀਨ ਨੂੰ ਡਿਵੈਲਪ ਕਰਨ ਦਾ ਟੀਚਾ ਸਰਕਾਰ ਨੇ ਮਿੱਥਿਆ। ਵੱਖ-ਵੱਖ ਥਾਵਾਂ ਜਿਹੜੀਆਂ ਉਹ ਮਿੱਥੀਆਂ ਗਈਆਂ ਵੀ ਫਲਾਣੀ ਥਾਂ ਦੇ ਉੱਤੇ, ਫਲਾਣੇ ਸ਼ਹਿਰ ਦੇ ਵਿੱਚ ਇੰਨੇ ਸੌ ਜਾਂ ਇੰਨੇ ਹਜ਼ਾਰ ਏਕੜ ਅਸੀਂ ਡਿਵੈਲਪ ਕਰਨਾ, ਫਲਾਣੀ ਥਾਂ ਦੇ ਉੱਤੇ ਇੰਨਾ ਕਰਨਾ। ਇਹਦੇ ਵਿੱਚ ਹੁਣ ਸੋਧ ਕਰ ਦਿੱਤੀ ਗਈ ਆ। ਸਰਕਾਰ ਕਹਿੰਦੀ ਵੀ ਕੀਤੀ ਗਈ ਸੋਧ ਦੇ ਮੁਤਾਬਕ ਕਿਸਾਨ ਨੂੰ ਹੋਰ ਫਾਇਦਾ ਹੋਣਾ, ਜ਼ਮੀਨ ਦੇ ਮਾਲਕ ਨੂੰ ਹੋਰ ਫਾਇਦਾ ਹੋਣਾ। ਪਰ ਕਿਸਾਨ ਇਹ ਗੱਲ ਕਹਿੰਦੇ, ਸੰਯੁਕਤ ਕਿਸਾਨ ਮੋਰਚਾ ਇਹ ਗੱਲ ਕਹਿੰਦਾ ਕਿ 30 ਜੁਲਾਈ ਨੂੰ ਅਸੀਂ ਸਰਕਾਰ ਦੀਆਂ ਇਹਨਾਂ ਨੀਤੀਆਂ ਦੇ ਖਿਲਾਫ ਟਰੈਕਟਰ ਮਾਰਚ ਕਰਨਾ। ਕਾਂਗਰਸ ਵੀ ਆਮ ਆਦਮੀ ਪਾਰਟੀ ਦੇ ਖਿਲਾਫ ਆਈ ਆ, ਅਕਾਲੀ ਦਲ ਤੇ ਬੀਜੇਪੀ ਵੀ ਖਿਲਾਫ ਆ। ਮੈਂ ਇਹ ਨਹੀਂ ਗੱਲ ਕਹਿੰਦਾ ਵੀ ਦੂਜੀਆਂ ਪਾਰਟੀਆਂ ਜਿਹੜੀਆਂ ਉਹ ਕਿਸਾਨ ਮਾਰੂ ਵੱਧ ਆ ਜਾਂ ਕਿਸਾਨ ਪੱਖੂ ਬਹੁਤ ਆ, ਲਗਭਗ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ। ਪਰ ਗੱਲ ਇਹ ਜੀ ਕਿ ਜਿਹਨੇ ਵਿਰੋਧ ਕਰਨਾ ਉਹਨੇ ਵਿਰੋਧ ਕਰਨਾ, ਆਪਾਂ ਸਿਰਫ ਕਿਸਾਨ ਦੀ ਤੇ ਸਰਕਾਰ ਦੀ ਗੱਲ ਕਰਦੇ ਹਾਂ। ਸਰਕਾਰ ਨੇ ਜਿਹੜੀ ਸੋਧ ਕੀਤੀ ਆ ਉਹਦੇ ਤਹਿਤ ਕਿਹੜੀਆਂ-ਕਿਹੜੀਆਂ ਗੱਲਾਂ ਸ਼ਾਮਲ ਕੀਤੀਆਂ ਗਈਆਂ, ਪਹਿਲਾਂ ਇਹ ਗੌਰ ਨਾਲ ਸੁਣੋ। ਉਹ ਕਹਿੰਦੇ ਜੀ LOI ਜਾਰੀ ਹੋਣ ਤੋਂ ਬਾਅਦ ਜ਼ਮੀਨ ਮਾਲਕ ਨੂੰ ਗੁਜ਼ਾਰਾ ਭੱਤੇ ਦੇ ਰੂਪ ਦੇ ਵਿੱਚ ਇੱਕ ਮੁਸ਼ਤ 50,000 ਰੁਪਇਆ ਦਿੱਤਾ ਜਾਊਗਾ। ਕਬਜ਼ਾ ਲੈਣ ਤੋਂ ਬਾਅਦ ਜ਼ਮੀਨ ਦੇ ਮਾਲਕਾਂ ਨੂੰ ਸਾਲਾਨਾ 1 ਲੱਖ ਰੁਪਇਆ ਮਿਲਿਆ ਕਰੂਗਾ। ਅਗਲੀ ਗੱਲ ਕਹੀ ਗਈ ਹੈ ਜੀ ਕਿ ਇਸ ਸਾਲਾਨਾ ਰਾਸ਼ੀ ਦੇ ਵਿੱਚ 10% ਦਾ ਵਾਧਾ ਵੀ ਹੋਊਗਾ, ਜਿਹੜਾ ਕਿ ਅਕਵਾਇਰ ਕੀਤੀ ਗਈ ਜਾਂ ਲਈ ਹੋਈ ਜ਼ਮੀਨ ਦਾ ਕਬਜ਼ਾ ਲੈਣ ਤੋਂ ਸ਼ੁਰੂ ਹੋਊਗਾ ਤੇ ਸੰਬੰਧਿਤ ਪੱਖਾਂ ਨੂੰ ਵਿਕਸਿਤ ਕੀਤੇ ਗਏ ਪਲਾਟ ਸੌਂਪਣ ਤੱਕ ਇਹ ਰਕਮ ਜਾਰੀ ਰਹੂਗੀ। ਇਹ ਵੀ ਫੈਸਲਾ ਹੋਇਆ ਜੀ ਕਿ 50 ਏਕੜ ਜਾਂ ਇਹਦੇ ਤੋਂ ਵੱਧ ਜ਼ਮੀਨ ਦੀ ਲੈਂਡ ਪੂਲਿੰਗ ਦੇ ਮਾਮਲਿਆਂ ਦੇ ਵਿੱਚ ਐਕਸਟਰਨਲ ਡਿਵੈਲਪਮੈਂਟ ਚਾਰਜਸ, ਜਿਹਨੂੰ ਅਸੀਂ ਕਹਿੰਦੇ ਹਾਂ ਜੀ EDC, ਤੋਂ ਇਲਾਵਾ ਹੋਰ ਕੋਈ ਵੀ ਖਰਚ ਨਹੀਂ ਲਿਆ ਜਾਊਗਾ। ਇਹ ਵੀ ਗੱਲ ਕਹੀ ਗਈ ਹੈ ਕਿ ਜ਼ਮੀਨ ਮਾਲਕਾਂ ਨੂੰ ਜੇਕਰ ਰਿਹਾਇਸ਼ੀ ਨਹੀਂ ਜਗ੍ਹਾ ਚਾਹੀਦੀ ਤਾਂ ਅਸੀਂ ਉਸ ਹਿਸਾਬ ਦੇ ਨਾਲ ਕਮਰਸ਼ੀਅਲ, ਜੇਕਰ ਕਮਰਸ਼ੀਅਲ ਨਹੀਂ ਚਾਹੀਦੀ ਤਾਂ ਉਸ ਹਿਸਾਬ ਦੇ ਨਾਲ ਅਸੀਂ ਰਿਹਾਇਸ਼ੀ ਜਗ੍ਹਾ ਵਧਾ ਕੇ ਦੇ ਸਕਦੇ ਹਾਂ। ਇਹ ਗੱਲ ਕਹੀ ਗਈ ਹੈ ਵੀ ਜੇਕਰ ਕੋਈ ਚਾਹੁੰਦਾ ਜੀ ਕਿ ਮੈਂ ਤਾਂ ਕਾਰੋਬਾਰੀ ਪਲਾਟ ਲੈਣਾ ਨਹੀਂ, ਮੈਂ ਤਾਂ ਕਮਰਸ਼ੀਅਲ ਪਲਾਟ ਲੈਣਾ ਨਹੀਂ, ਉਹਦੀ ਥਾਂ ਦੇ ਉੱਤੇ 3 ਗੁਣਾ ਵੱਧ ਅਸੀਂ ਰਿਹਾਇਸ਼ੀ ਪਲਾਟ ਦੇਣ ਦਾ ਪ੍ਰਬੰਧ ਕਰ ਲਿਆ। ਮਤਲਬ ਇਹ ਜੀ ਕਿ ਜੇਕਰ ਤੁਸੀਂ 1 ਏਕੜ ਜ਼ਮੀਨ ਦਿੰਦੇ ਆ ਤਾਂ ਕਿਸਾਨ ਨੂੰ ਜੇ 200 ਗਜ ਦਾ ਕਮਰਸ਼ੀਅਲ ਪਲਾਟ ਨਹੀਂ ਚਾਹੀਦਾ ਤਾਂ ਇਹਦੇ ਬਦਲੇ ਦੇ ਵਿੱਚ ਉਹਨੂੰ 600 ਗਜ ਦਾ ਰਿਹਾਇਸ਼ੀ ਪਲਾਟ ਮਿਲ ਜੂਗਾ।
ਇਹ ਕਰਨ ਦੇ ਨਾਲ ਕਿਸਾਨ ਨੂੰ 1 ਏਕੜ ਦੇ ਬਦਲੇ ਅਰਬਨ ਅਸਟੇਟ ਦੇ ਵਿੱਚ 1600 ਗਜ ਦਾ ਰਿਹਾਇਸ਼ੀ ਪਲਾਟ ਮਿਲ ਜਾਣਾ, ਕਿਉਂਕਿ ਪਹਿਲਾਂ ਇਹ ਗੱਲ ਕਹੀ ਗਈ ਸੀ ਵੀ ਤੁਸੀਂ 1 ਏਕੜ ਜੇਕਰ ਜ਼ਮੀਨ ਦਿੰਦੇ ਆ, 1000 ਗਜ ਦਾ ਤੁਹਾਨੂੰ ਰਿਹਾਇਸ਼ੀ ਪਲਾਟ ਤੇ 200 ਗਜ ਦਾ ਤੁਹਾਨੂੰ ਮਿਲੂਗਾ ਜੀ ਕਮਰਸ਼ੀਅਲ ਪਲਾਟ। ਹੁਣ ਇਹਦੇ ਵਿੱਚ ਕਨਾਲਾਂ ਵੀ ਦਰਜ ਹੋ ਗਈਆਂ ਵੀ ਇੱਕ ਕਨਾਲ ਜੇਕਰ ਜ਼ਮੀਨ ਦਿੰਦੇ ਆ, ਤੁਹਾਨੂੰ ਕਮਰਸ਼ੀਅਲ ਪਲਾਟ ਇੰਨਾ ਤੇ ਰਿਹਾਇਸ਼ੀ ਪਲਾਟ ਇੰਨਾ। ਜੇ ਤੁਸੀਂ 6 ਕਨਾਲਾਂ ਜ਼ਮੀਨ ਦਿੰਦੇ ਆ, ਫਿਰ ਤੁਹਾਨੂੰ ਕਮਰਸ਼ੀਅਲ ਪਲਾਟ ਇੰਨਾ ਤੇ ਰਿਹਾਇਸ਼ੀ ਪਲਾਟ ਇੰਨਾ। ਜ਼ਮੀਨ ਕਿਸਾਨ ਦੀ ਆ ਤੇ ਜ਼ਮੀਨ ਕਿਸਾਨ ਦੀ ਮਾਂ। ਵਿਰੋਧ ਕਰਨ ਵਾਲੇ ਕਿਸਾਨਾਂ ਦੇ ਦੋ ਤਿੰਨ ਤਰਕ ਆ। ਬਲਵੀਰ ਸਿੰਘ ਰਾਜੇਵਾਲ ਤੇ ਹਰਿੰਦਰ ਸਿੰਘ ਲੱਖੋਵਾਲ ਨੇ ਗੱਲ ਕਹੀ ਆ ਕਿ ਇਹ ਨੀਤੀਆਂ ਕਿਸਾਨ ਦੀ ਜ਼ਮੀਨ ਖੋਹਣ ਦੇ ਲਈ ਕੋਸ਼ਿਸ਼ ਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਜੇਕਰ ਤੁਸੀਂ ਪੰਜਾਬ ਦੇ ਵਿੱਚ ਵਿਕਾਸ ਕਰਨਾ, ਪੰਜਾਬ 'ਚ ਉਸਾਰੀ ਕਰਨੀ ਆ, ਪੰਜਾਬ ਨੂੰ ਤਰੱਕੀ ਦੀ ਲੀਹ ਤੇ ਲੈ ਕੇ ਜਾਣਾ, ਤਾਂ ਖੇਤੀਬਾੜੀ ਵਾਲੀ ਜ਼ਮੀਨ ਵੱਲ ਕਿਉਂ ਜਾਂਦੇ ਆ? ਪੰਜਾਬ ਦੇ ਵਿੱਚ ਬੰਜਰ ਜ਼ਮੀਨ ਬਹੁਤ ਪਈ ਆ, ਉੱਥੇ ਤੁਸੀਂ ਵਿਕਾਸ ਕਰ ਲਓ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸਰਕਾਰ ਕਹਿੰਦੀ ਵੀ ਬੇਸ਼ੱਕ ਤੁਹਾਡੀ ਜ਼ਮੀਨ ਲਈ ਸਰਕਾਰ ਦੇ ਨਾਲ ਗੱਲਬਾਤ ਹੋ ਗਈ, ਪਰ ਜਿੰਨੀ ਦੇਰ ਤੱਕ ਉਸਾਰੀ ਦਾ ਕੰਮ ਨਹੀਂ ਸ਼ੁਰੂ ਹੁੰਦਾ, ਉਨੀ ਦੇਰ ਤੱਕ ਤੁਸੀਂ ਆਪਣੀ ਜ਼ਮੀਨ ਦੇ ਉੱਤੇ ਖੇਤੀਬਾੜੀ ਜਾਰੀ ਰੱਖੋ। ਜਦੋਂ ਲਈ ਹੋਈ ਜ਼ਮੀਨ ਦੀ ਚਾਰ ਦੀਵਾਰੀ ਹੋ ਗਈ ਤਾਂ ਕਿਹੜੇ ਪਾਸੇ ਜਾ ਕੇ ਕਿਸਾਨ ਉੱਡ ਕੇ ਉਹਦੇ ਵਿੱਚ ਖੇਤ ਵਾਹਿਆ ਕਰੂਗਾ, ਉਹਦੇ ਵਿੱਚ ਟਰੈਕਟਰ ਉੱਡ ਕੇ ਲੈ ਕੇ ਜਾਊਗਾ? ਇਹ ਗੱਲਾਂ ਉਹ ਕਹਿੰਦੇ ਕਹਿਣ ਦੀਆਂ ਤੇ ਕਰਨ ਦੀਆਂ ਗੱਲਾਂ ਕੁਝ ਹੋਰ ਆ। ਫਿਰ ਇਹ ਵੀ ਗੱਲ ਕਹੀ ਆ ਕਿਸਾਨ ਆਗੂਆਂ ਨੇ, ਉਹ ਕਹਿੰਦੇ ਪੰਜਾਬ ਦੀ ਜਵਾਨੀ ਦਾ ਵੱਡਾ ਹਿੱਸਾ ਤਾਂ ਵਿਦੇਸ਼ਾਂ ਦੇ ਵੱਲ ਚਲਾ ਗਿਆ, ਇੱਥੇ ਤੁਸੀਂ ਵਸਾਉਣਾ ਕਿਹਨੂੰ ਚਾਹੁੰਦੇ ਆ? ਤੇ ਫਿਰ ਇਹ ਗੱਲ ਕਹੀ ਗਈ ਆ ਵੀ ਪੰਜਾਬ ਦੇ ਵਿੱਚ ਪਹਿਲਾਂ ਹੀ ਹਾਈਵੇ ਬਹੁਤ ਨਿਕਲੇ ਆ, ਪੰਜਾਬ ਦੇ ਵਿੱਚ ਪੁਲਾਂ ਦੇ ਨਾਂ ਦੇ ਉੱਤੇ ਵਾਹੀਯੋਗ ਜ਼ਮੀਨ ਆ ਜਿਹੜੀ ਬਹੁਤ ਸਾਰੀ ਕਬਜ਼ੇ ਦੇ ਵਿੱਚ ਲਈ ਗਈ ਆ ਜਾਂ ਕਹਿ ਦਈਏ ਅਕਵਾਇਰ ਕੀਤੀ ਗਈ ਆ। ਜ਼ਮੀਨਾਂ ਪੰਜਾਬ ਦੇ ਵਿੱਚ ਲਗਾਤਾਰ ਸੁੰਗੜ ਰਹੀਆਂ ਤੇ ਇੱਕ ਵਾਰ ਜੇਕਰ ਪੈਸੇ ਮਿਲ ਗਏ, ਉਹ ਵੱਧ ਹੋਣ ਜਾਂ ਘੱਟ ਹੋਣ, ਪੈਸੇ ਤਾਂ ਰੇਤ ਵਾਂਗੂ ਖੁਰ ਜਾਂਦੇ ਆ, ਹੱਥ ਦੇ ਵਿੱਚ ਮੁੱਠੀ ਦੇ ਵਿੱਚ ਪਈ ਹੋਈ ਰੇਤ ਵਾਂਗੂ ਨਿਕਲ ਜਾਂਦੇ ਆ। ਸੋ ਗੱਲ ਇਹ ਆ ਵੀ ਸਾਫ਼ ਤੇ ਸਪਸ਼ਟ ਕਿਸਾਨ ਜ਼ਮੀਨ ਦੇ ਕੇ ਨਹੀਂ ਰਾਜ਼ੀ ਤੇ ਸਰਕਾਰ ਕਿਸਾਨਾਂ ਨੂੰ ਇਹ ਜ਼ਮੀਨ ਦੇਣ ਦੇ ਫਾਇਦੇ ਗਿਣਾ ਰਹੀ ਆ। ਸਿੱਟਾ ਕੀ ਨਿਕਲੂਗਾ ਮੈਨੂੰ ਇਸ ਗੱਲ ਦਾ ਪਤਾ ਨਹੀਂ, ਪਰ ਮੇਰੇ ਕੋਲੇ ਦੋ ਤਿੰਨ ਉਦਾਹਰਨਾਂ ਜ਼ਰੂਰ ਆ। ਸਾਡੇ ਇੱਕ ਜਾਣਕਾਰ ਨੇ ਦੱਸਿਆ ਜੀ ਕਿ ਮੇਰਾ ਇੱਕ ਦੋਸਤ ਆ ਕਹਿੰਦਾ ਮੋਹਾਲੀ ਦੇ ਵਿੱਚ, ਉਹਦੇ ਕੋਲੇ 2-3 ਏਕੜ ਜ਼ਮੀਨ ਸੀ ਬਹੁਤ ਮੇਨ ਥਾਂ ਦੇ ਉੱਤੇ ਮੋਹਾਲੀ ਦੇ ਵੱਲ। ਉਹ ਉਹਨੇ ਵੇਚਤੀ ਕਰੋੜਾਂ ਦੇ ਲਾਲਚ ਦੇ ਵਿੱਚ। ਅੱਜ ਕੱਲ੍ਹ ਉੱਥੇ ਫਲੈਟ ਬਣੇ ਵੇ ਆ, ਉੱਥੇ ਬਹੁਤ ਉੱਚੀਆਂ ਮੰਜ਼ਲਾਂ ਬਣੀਆਂ। ਅੱਜ ਕੱਲ੍ਹ ਉਹੀ ਕਿਸਾਨ ਜਿਹੜਾ ਪਹਿਲਾਂ ਸਰਦਾਰ ਅਖਵਾਉਂਦਾ ਸੀ, ਉੱਥੇ ਡੰਡਾ ਹੱਥ ਦੇ ਵਿੱਚ ਫੜ ਕੇ ਚੌਂਕੀਦਾਰ ਦੀ ਨੌਕਰੀ ਕਰਦਾ, 14,000 ਰੁਪਇਆ ਮਹੀਨਾ ਉਹ ਲੈਂਦਾ। ਜਦੋਂ ਉਹਦੇ ਹੱਥ ਦੇ ਵਿੱਚ ਕਰੋੜਾਂ ਰੁਪਇਆ ਆਇਆ ਤੇ ਪੁੱਤ ਨੇ ਗੱਲ ਕਹਿਤੀ ਵੀ ਬਾਪੂ ਜੀ, ਰੇਂਜ ਰੋਵਰ ਤੋਂ ਘੱਟ ਆਪਣੀ ਇੱਜ਼ਤ ਨਹੀਂ ਬਣਦੀ। ਧੀ ਕਹਿੰਦੀ ਮੈਨੂੰ ਬਾਹਰ ਭੇਜ ਦਿਓ, ਕੋਠੀ ਵੱਡੀ ਥਾਂ ਤੇ ਪਾ ਲਓ, ਪਿੰਡ ਦੇ ਵਿੱਚੋਂ ਨਿਕਲ ਕੇ ਹੁਣ ਸ਼ਹਿਰ ਦੇ ਵਿੱਚ ਚੱਲੀਏ, ਆਪਾਂ ਕੋਈ ਬਿਜ਼ਨਸ ਸ਼ੁਰੂ ਕਰੀਏ। ਜਿਹਨੇ ਕਦੇ ਸਕੂਟਰ ਨਹੀਂ ਚਲਾਇਆ ਉਹਨੂੰ ਬੁਲਟ ਚੰਗਾ ਲੱਗਣ ਲੱਗ ਪਿਆ। ਕੋਈ ਕਹਿੰਦਾ ਜੀ ਮੈਨੂੰ ਕੱਪੜੇ ਇਹੋ ਜਿਹੇ ਚਾਹੀਦੇ, ਤੇ ਅੱਜ ਕੱਲ੍ਹ ਉਸ ਕਿਸਾਨ ਦੇ ਪੱਲੇ ਕੁਝ ਨਹੀਂਗਾ।
ਉਹਦੇ ਕੋਲੇ ਜਿਹੜੀ ਜ਼ਮੀਨ ਸੀ ਉਹ ਵੇਚ ਦਿੱਤੀ, ਉਹ ਚੰਗੇ ਮੁਨਾਫੇ ਦੀ ਆਸ ਦੇ ਵਿੱਚ, ਚੰਗਾ ਭਾਅ ਮਿਲਿਆ ਇਹਦੇ ਕਰਕੇ ਵੇਚਤੀ। ਪਰ ਹੁਣ ਉਹਦੇ ਹੱਥ ਦੇ ਵਿੱਚ ਕੁਝ ਨਹੀਂਗਾ। ਹੁਣ ਉਹਦੇ ਹੱਥ ਦੇ ਵਿੱਚ ਡੰਡਾ, ਜਿਹੜਾ ਕਿ ਮਾਲਕਾਂ ਨੇ, ਫਲੈਟ ਦੇ ਮਾਲਕਾਂ ਨੇ ਫੜਾਇਆ। ਉਹਦੇ ਕੋਲੇ ਉਹਨਾਂ ਮਾਲਕਾਂ ਦੀ ਦਿੱਤੀ ਹੋਈ ਵਰਦੀ ਆ ਨੀਲੇ ਰੰਗ ਦੀ, ਤੇ ਉਹ ਇਸ ਵੇਲੇ ਉੱਥੇ ਪਾ ਕੇ ਖੜ ਜਾਂਦਾ ਤੇ 9 ਘੰਟੇ ਡਿਊਟੀ ਕਰਨ ਤੋਂ ਬਾਅਦ 14,000 ਰੁਪਏ ਲੈਂਦਾ। ਆ ਸਰਦਾਰੀ ਦਾ ਹਾਲ ਆ, ਇੱਕ ਗੱਲ। ਦੂਜੀ ਗੱਲ ਇਹ ਆ ਕਿ ਮੇਰਾ ਇੱਕ ਜਾਣਕਾਰ ਆ, ਉਹ ਜਾਣਕਾਰ ਨੇ 35 ਲੱਖ ਰੁਪਏ ਦੇ ਹਿਸਾਬ ਦੇ ਨਾਲ ਜ਼ਮੀਨ ਵੇਚੀ ਸੀ ਲਗਭਗ 7 ਮਹੀਨੇ ਪਹਿਲਾਂ। ਉਹਨੂੰ ਇਸ ਗੱਲ ਦੀ ਆਸ ਸੀ ਵੀ 35 ਲੱਖ ਦੇ ਹਿਸਾਬ ਨਾਲ ਜ਼ਮੀਨ ਵੇਚੀ ਆ ਇੱਕ ਕਿੱਲਾ, ਤੇ ਮੈਂ ਕਿਤੇ ਹੋਰ ਜਾ ਕੇ, ਯਾਨੀ ਕਿ 2 ਕਿਲੋਮੀਟਰ ਪਿੱਛੇ ਜਾ ਕੇ ਜਾਂ ਕਿਲੋਮੀਟਰ ਪਿੱਛੇ ਜਾ ਕੇ ਜੇ ਮੈਨੂੰ 20 ਲੱਖ ਦੇ ਹਿਸਾਬ ਨਾਲ, 22 ਲੱਖ ਦੇ ਹਿਸਾਬ ਦੇ ਨਾਲ ਕਿੱਲਾ ਮਿਲਦਾ ਹੋਇਆ ਤੇ ਮੈਂ ਭਾਈ ਇੱਕ ਦੀ ਥਾਂ ਦੇ ਉੱਤੇ ਡੇਢ ਬਣਾ ਲੂੰਗਾ, 1.75 ਬਣਾ ਲੂੰਗਾ, ਸਵਾ ਬਣਾ ਲੂੰਗਾ। ਪਰ ਉਹਨੂੰ ਭਾਈ ਇੱਕ ਕਿੱਲਾ ਵੇਚ ਕੇ ਇੱਕ ਕਿੱਲਾ ਵੀ ਕਿਤੇ ਨਹੀਂ ਮਿਲਿਆ। ਯਾਨੀ ਕਿ 35 ਵੱਟ ਕੇ ਉਹਦੇ ਵਿੱਚੋਂ ਕੁਝ ਕੁ ਪੈਸੇ ਖਰਚੇ ਗਏ, ਯਾਨੀ ਕਿ ਘਰ ਦੇ ਵਿੱਚ ਲੱਗ ਗਏ, 5 ਇੱਧਰ ਲੱਗ ਗਿਆ, 2 ਇੱਧਰ ਲੱਗ ਗਿਆ, 20,000 ਇੱਧਰ ਲੱਗ ਗਿਆ, ਰੁਪਈਏ ਉਹਦੇ ਕੋਲੇ ਰਹਿ ਗਏ ਜੀ 25 ਕੁ ਲੱਖ। ਤੇ 25 ਕੁ ਲੱਖ ਰੁਪਈਏ ਦੇ ਵਿੱਚ ਕਿਤੇ ਇੱਕ ਕਿੱਲਾ ਨਹੀਂ ਆਇਆ ਤੇ ਇਸ ਵੇਲੇ ਉਹ ਪਰੇਸ਼ਾਨੀ ਦੇ ਵਿੱਚ ਆ। ਕਹਿਣ ਦਾ ਭਾਵ ਇਹ ਜੀ ਕਿ ਜੇਕਰ ਤੁਹਾਡੇ ਕੋਲੇ ਜ਼ਮੀਨ ਹੈ ਤਾਂ ਤੁਹਾਡਾ ਸਨਮਾਨ ਬਚਿਆ ਰਹਿੰਦਾ, ਕਿਉਂਕਿ ਕਿਸਾਨ ਦੇ ਕੋਲੇ ਵੇਚਣ ਨੂੰ ਇਕਲੌਤੀ ਚੀਜ਼ ਹੁੰਦੀ ਹੈ। ਇਹ ਭਾਵੇਂ ਅੱਜ ਵੇਚ ਦਿਓ, ਭਾਵੇਂ ਤੁਸੀਂ ਸਾਲ ਠਹਿਰ ਕੇ ਵੇਚ ਦਿਓ। ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਮਿੱਟੀ ਆ ਜਿਹੜੀ ਇਹ ਸਾਡੀ ਮਾਂ। ਤੇ ਅੱਜ ਕੱਲ੍ਹ ਮੈਨੂੰ ਦੁੱਖ ਇਸ ਗੱਲ ਦਾ ਬਹੁਤ ਹੁੰਦਾ ਵੀ ਲੋਕ ਸਭ ਤੋਂ ਪਹਿਲਾਂ ਇਹ ਗੱਲ ਕਹਿੰਦੇ ਆ ਕਿ ਮੇਰੀ ਮਾਂ ਹੁਣ 1.5 ਕਰੋੜ ਦੀ ਹੋ ਗਈ, ਇਹਦਾ ਮਤਲਬ ਇਹ ਹੁੰਦਾ। ਅੱਜ ਕੱਲ੍ਹ ਜਿਹੜੀ ਇਹ ਮੇਰੀ ਮਾਂ, ਇਹਦਾ ਭਾਅ ਕਾਫੀ ਵਧਿਆ ਕਿਉਂਕਿ ਮੇਰੀ ਮਾਂ ਹਾਈਵੇ ਤੇ ਆ ਗਈ ਆ, ਇਹਦਾ ਅਰਥ ਇਹ ਨਿਕਲਦਾ। ਮੇਰੀ ਮਾਂ ਹਾਈਵੇ ਤੇ ਆ ਗਈ, ਇਸ ਕਰਕੇ 2 ਕਰੋੜ ਦਾ ਕਿੱਲਾ ਬਣ ਗਿਆ। ਹੁਣ ਮੇਰੀ ਮਾਂ ਨੂੰ ਵੇਚ ਕੇ ਮੈਂ ਖੁਸ਼ ਹੋ ਜਾਣਾ, ਇਹਦਾ ਮਤਲਬ ਇਹ ਆ। ਮੇਰੀ ਮਾਂ ਦਾ ਮੈਨੂੰ ਚੰਗਾ ਭਾਅ ਮਿਲ ਰਿਹਾ, ਇਹਦਾ ਅਰਥ ਇਹ ਆ। ਮੈਂ ਨਹੀਂ ਕਹਿੰਦਾ ਵੀ ਜ਼ਮੀਨ ਵੇਚੋ, ਮੈਂ ਨਹੀਂ ਕਹਿੰਦਾ ਨਾ ਵੇਚੋ, ਤੁਹਾਡੀ ਨਿੱਜੀ ਮਰਜ਼ੀ ਆ। ਪਰ ਭਾਈ ਜਦੋਂ ਸਿਰ ਤੋਂ ਪਾਣੀ ਲੰਘ ਜਾਏ, ਜਦੋਂ ਬਿਲਕੁਲ ਲੱਗੇ ਜੀ ਕਿ ਜ਼ਿੰਦਗੀ ਜਿਉਣੀ ਹੀ ਮੁੱਕਣ ਵਾਲੀ ਗੱਲ ਆ, ਤੇ ਫਿਰ ਭਾਈ ਆਪਣੇ ਕੋਲੇ ਅਖੀਰਲੀ ਚੀਜ਼ ਇਹ ਆ ਵੇਚਣ ਵਾਲੀ। ਪਰ ਅੱਜ ਕੱਲ੍ਹ ਲੋਕ ਇਦਾਂ ਘੱਟ ਸੋਚਦੇ ਆ। ਜਿਹੜੇ ਮਿੱਟੀ ਨਾਲ ਜੁੜੇ ਹੋਏ ਲੋਕ ਆ, ਉਹ ਇਸ ਵੇਲੇ ਸੰਘਰਸ਼ ਵੀ ਕਰ ਰਹੇ ਆ। ਮੇਰਾ ਪੰਜਾਬ ਦੀ ਸਰਕਾਰ ਨੂੰ ਵੀ ਇੱਕ ਸਵਾਲ ਆ ਵੀ ਅਚਾਨਕ ਐਸੀ ਕਿਹੜੀ ਗੱਲ ਹੋਈ ਜਿਹਦੇ ਕਰਕੇ ਆਪਾਂ ਅਰਬਨ ਅਸਟੇਟਾਂ ਵੱਲ ਚੱਲੇ ਆ? ਪੰਜਾਬ ਦੇ ਵਿੱਚ ਗਲੀਆਂ ਨਾਲੀਆਂ ਦੀਆਂ ਮਾੜੀਆਂ ਹਾਲਤਾਂ, ਪੰਜਾਬ ਦੇ ਵਿੱਚ ਕੀ ਕੀ ਬਣੀ ਜਾਂਦਾ। ਜਿਹੜੇ ਅਰਬਨ ਅਸਟੇਟ ਵੱਖ-ਵੱਖ ਸ਼ਹਿਰਾਂ ਦੇ ਵਿੱਚ ਪਹਿਲਾਂ ਉਹਨਾਂ ਦੀਆਂ ਸੜਕਾਂ ਦਾ ਆਪਾਂ ਹਾਲ ਵੇਖ ਲਈਏ, ਨਵੇਂ ਬਣਾਉਣ ਤੋਂ ਪਹਿਲਾਂ ਆਪਾਂ ਪੁਰਾਣਿਆਂ ਦਾ ਸੁਧਾਰ ਕਰ ਲਈਏ। ਜੇ ਆਪਾਂ ਕਹਿੰਦੇ ਵੀ ਕਾਰੋਬਾਰੀ ਅਦਾਰੇ ਬਣਾਉਣੇ ਬੜੀ ਜ਼ਰੂਰੀ ਆ, ਬਿਲਕੁਲ ਠੀਕ ਆ, ਕਾਰੋਬਾਰ ਹੋਣਾ ਚਾਹੀਦਾ। ਪਰ ਜਿਹੜੇ ਪੰਜਾਬ ਦੇ ਵਿੱਚੋਂ ਕਾਰੋਬਾਰੀ ਅਦਾਰੇ ਛੱਡ ਛੱਡ ਕੇ ਪੰਜਾਬ ਭੱਜ ਰਹੇ ਆ, ਕਦੇ ਫਰੌਤੀਆਂ ਦੇ ਚੱਕਰ ਦੇ ਵਿੱਚ, ਕਦੇ ਕਿਹਦੇ ਚੱਕਰ 'ਚ, ਕਦੇ ਕਿਹਦੇ ਚੱਕਰ ਦੇ ਵਿੱਚ, ਆਪਾਂ ਉਹਨਾਂ ਦੇ ਵੱਲ ਵੀ ਗੌਰ ਕਰ ਲਈਏ। ਪਹਿਲਾਂ ਆਪਾਂ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਪੰਜਾਬ ਦੇ ਵਿੱਚ ਰੋਕੀਏ।
ਜ਼ਮੀਨ ਤੁਹਾਡੀ ਆ, ਕਿਸਾਨ ਵੀਰਾਂ ਨੂੰ ਬੇਨਤੀ ਆ, ਤੁਸੀਂ ਭਾਵੇਂ ਮੁਫਤ ਦੇ ਭਾਅ ਦੇ ਦਿਓ, ਭਾਵੇਂ ਤੁਸੀਂ ਨਾ ਦਿਓ, ਇਹ ਤੁਹਾਡੀ ਮਰਜ਼ੀ ਆ, ਵਿਰੋਧ ਕਰੋ ਜਾਂ ਨਾ ਕਰੋ, ਪਰ ਇੰਨੀ ਗੱਲ ਜ਼ਰੂਰ ਆ ਵੀ ਇਹ ਮਾਮਲਾ ਛੇਤੀ ਕਿਤੇ ਸੁਲਝਣ ਵਾਲਾ ਨਹੀਂ। ਹੁਣ ਇੱਕ ਸਵਾਲ ਹੋਰ ਆ ਵੀ ਸਰਕਾਰ ਨੇ ਗੱਲ ਕਹਿਤੀ, ਮੰਨ ਲਓ ਵੀ ਭਾਈ ਫਲਾਣੀ ਥਾਂ ਦੇ ਉੱਤੇ ਅਸੀਂ 200 ਏਕੜ ਦੇ ਵਿੱਚ ਆਹ ਚੀਜ਼ ਬਣਾਉਣੀ ਆ, ਜਿਹਦੇ ਵਿੱਚ ਫਲੈਟ ਵੀ ਹੋਣਗੇ, ਜਿਹਦੇ 'ਚ ਸ਼ਾਪਿੰਗ ਮਾਲ ਵੀ ਹੋਣਗੇ, ਜਿਹਦੇ 'ਚ ਸ਼ਾਇਦ ਸਿਨੇਮੇ ਵੀ ਹੋਣ, ਜਿਹਦੇ ਵਿੱਚ ਪਾਰਕ ਵੀ ਹੋਣਗੇ, ਜਿਹਦੇ ਵਿੱਚ ਬਾਕੀ ਸਹੂਲਤਾਂ ਹੋਣਗੀਆਂ। ਤੁਹਾਡਾ ਖੇਤ ਮੰਨ ਲਓ ਮੁਖਤਿਆਰ ਸਿੰਘ ਦਾ ਇੱਥੇ 5 ਏਕੜ ਆ, ਨਾਲ ਦਾ ਖੇਤ ਹੈਗਾ ਜੀ ਸੰਤ ਸਿੰਘ ਦਾ 2 ਏਕੜ, ਇਧਰਲੇ ਪਾਸੇ ਹੈਗਾ ਜੀ ਕੋਈ ਬਲਜੀਤ ਸਿੰਘ ਦਾ 4 ਏਕੜ। ਮੁਖਤਿਆਰ ਸਿੰਘ ਨੇ ਆਪਣਾ ਪੈਸਾ ਜਿਹੜਾ ਖੇਤ ਦੇਣ ਦਾ ਐਲਾਨ ਕਰਤਾ, ਸੰਤ ਸਿੰਘ ਨਹੀਂ ਮੰਨਦਾ, ਵੱਟ ਸਾਂਝੀ ਆ, ਫੇਰ ਇੱਥੇ ਵਿਕਾਸ ਕਿਵੇਂ ਹੋਊਗਾ? ਇਹਦਾ ਮਤਲਬ ਇਹ ਤਾਂ ਨਹੀਂ ਕਿ ਇਹਦੀ ਆਪਾਂ ਜ਼ਮੀਨ ਨੂੰ ਅਕਵਾਇਰ ਜਦੋਂ ਕਰ ਲਿਆ, ਇਹਨੇ ਤਾਂ ਜ਼ਮੀਨ ਕਹਿਤਾ ਵੀ ਭਾਈ ਮੇਰੇ ਵਾਲੀ ਤੇ ਲੈਂਡ ਪੂਲਿੰਗ ਨੀਤੀ ਤਹਿਤ ਲੈ ਲਓ, ਨਾਲ ਦੇ ਨੂੰ ਇਹ ਗੱਲ ਮਨਜ਼ੂਰ ਨਹੀਂ, ਤੇ ਫਿਰ ਭਾਈ ਇੱਥੇ ਉਹਦੇ ਕੰਮ ਦੇ ਵਿੱਚ ਅੜਿੱਕਾ ਪਊਗਾ ਕਿ ਇਹਦੇ ਕੰਮ 'ਚ ਅੜਿੱਕਾ ਪਊਗਾ? ਸਵਾਲ ਤਾਂ ਇਹ ਵੀ ਪੈਦਾ ਹੁੰਦਾ। ਯਾਨੀ ਕਿ ਇਹ ਮਾਮਲਾ ਹਾਲੇ ਤੱਕ ਕਲੀਅਰ ਨਹੀਂ ਹੈਗਾ। ਪੰਜਾਬ ਦੇ ਵਿੱਚ ਇਸ ਵੇਲੇ 7 ਲੱਖ ਏਕੜ ਦੇ ਕਰੀਬ ਕਰੀਬ ਸ਼ਾਮਲਾਟ ਦੀ ਜ਼ਮੀਨ ਆ। ਕਈ ਥਾਵਾਂ ਦੇ ਉੱਤੇ ਕਈ ਕਈ ਦਰਜਨ ਸ਼ਾਮਲਾਟ ਦੀ ਜ਼ਮੀਨ ਆ ਜਿਹੜੀ ਉਹ ਜੀ 45,000 ਨੂੰ, 35,000 ਨੂੰ ਠੇਕੇ ਦੇ ਉੱਤੇ ਚੜ੍ਹਦੀ ਆ। ਭਾਈ ਜੇਕਰ ਆਪਾਂ ਕੁਝ ਬਣਾਉਣਾ ਹੀ ਆ ਤੇ ਫਿਰ ਭਾਈ ਆਪਾਂ ਅਰਬਨ ਅਸਟੇਟ ਇੱਕ ਨਿੱਕਾ ਜਿਹਾ ਉਹਨਾਂ ਥਾਵਾਂ ਤੇ ਵਸਾ ਲਈਏ ਜਾਂ ਬੰਜਰ ਥਾਵਾਂ ਤੇ ਵਸਾ ਲਈਏ। ਕਿਤੇ ਇਹਦੇ ਪਿੱਛੇ ਤਾਂ ਨਹੀਂ ਕਾਰਨ ਵੀ ਜਿਵੇਂ ਦਿੱਲੀ ਦੇ ਵਿੱਚ ਸਾਨੂੰ ਸਿਰਫ ਤੇ ਸਿਰਫ ਫਲੈਟ ਹੀ ਦਿਸਦੇ ਆ, ਸਾਨੂੰ ਪੱਥਰ ਹੀ ਦਿਸਦੇ ਆ, ਸਾਨੂੰ ਕੰਕਰੀਟ ਹੀ ਦਿਸਦਾ, ਉਸ ਤਰੀਕੇ ਦੇ ਨਾਲ ਕਿਤੇ ਪੰਜਾਬ ਦੇ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਅਸਲ ਪਿੰਡ ਲੁਕ ਜਾਣ, ਖਤਮ ਹੋ ਜਾਣ, ਜ਼ਮੀਨ ਮੁੱਕ ਜਾਵੇ। 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਲੁਧਿਆਣੇ ਦੇ ਬਾਰੇ ਤਾਂ ਗੀਤ ਬਣ ਗਏ, ਦੇਵ ਤਰੀਕਾ ਵਾਲਿਆਂ ਨੇ ਲਿਖਤਾ ਤੇ ਪਾਲੀ ਦਿੱਤ ਵਾਲੀਏ ਨੇ ਗਾਤਾ ਤੇ ਆਪਾਂ ਸੁਣ ਲਿਆ। ਪਰ ਭਾਈ ਵਿਕਸਿਤ ਹੋਣ ਦੇ ਚੱਕਰ ਦੇ ਵਿੱਚ ਅੰਮ੍ਰਿਤਸਰ ਨੇ ਵੀ ਕਈ ਪਿੰਡਾਂ ਦੀ ਜ਼ਮੀਨ ਖਾਧੀ ਆ, ਜਲੰਧਰ ਨੇ ਵੀ ਕਈ ਪਿੰਡਾਂ ਦੀ ਜ਼ਮੀਨ ਖਾਧੀ ਆ, ਮੋਹਾਲੀ ਨੇ ਵੀ ਕਈ ਖਾਧੀ ਆ, ਚੰਡੀਗੜ੍ਹ ਤਾਂ ਰਾਜਧਾਨੀ ਬਣੇ ਹੀ ਪੰਜਾਬ ਦੇ ਪਿੰਡਾਂ ਦੇ ਉੱਤੇ ਆ, ਉਹ ਸਭ ਤੋਂ ਵੱਧ ਖਾਧੇ ਗਏ ਆ। ਸੋ ਪੰਜਾਬ ਦੇ ਪਿੰਡਾਂ ਦੀ ਵਾਹੀਯੋਗ ਜ਼ਮੀਨ ਮੁਕਾਉਣ ਦੀ ਜਾਂ ਮੁੱਕਣ ਦੀ ਗੱਲ ਤਾਂ ਨਹੀਂ ਕਿਤੇ ਚੱਲ ਰਹੀ। ਮਰਜ਼ੀ ਕਿਸਾਨ ਦੀ ਆ। ਇਸ ਲੈਂਡ ਪੂਲਿੰਗ ਨੀਤੀ ਤਹਿਤ ਕਰੋੜਪਤੀ ਕਿਹਨੇ ਹੋਣਾ ਤੇ ਰੋੜਪਤੀ ਕਿਹਨੇ ਹੋਣਾ, ਇਹ ਵਕਤ ਨੇ ਬਿਆਨ ਕਰਨਾ। ਕਿਹੜੇ ਕਿਹੜੇ ਬੰਦਿਆਂ ਦਾ, ਕਿਸਾਨਾਂ ਦਾ ਕਿੰਨਾ ਕੁ ਲਾਭ ਹੋ ਜਾਣਾ ਤੇ ਕਿਹੜੇ ਕਿਹੜੇ ਕੱਖੋਂ ਹੌਲੇ ਹੋਣੇ, ਸਮਾਂ ਦੱਸੂਗਾ। ਪਰ ਇੱਕ ਗੱਲ ਚੇਤੇ ਰੱਖਿਓ, ਜੇਬ ਦੇ ਵਿੱਚ ਪਾਏ ਹੋਏ ਨੋਟਾਂ ਨੇ ਘਟਣਾ ਹੀ ਆ, ਵਧਣਾ ਨਹੀਂ। ਤੇ ਸਾਡੀ ਇੰਨੀ ਕੁ ਮੱਤ ਨਹੀਂ ਹੈਗੀ ਜਾਂ ਕਹਿ ਦਈਏ ਅਸੀਂ ਬਿਜ਼ਨਸ ਮਾਈਂਡਡ ਇੰਨੇ ਕੁ ਨਹੀਂ ਆ ਵੀ ਇਸ ਲੱਖ ਨੂੰ ਸਵਾ ਕਰ ਲਈਏ। ਸਾਡੇ ਕੋਲ ਤਾਂ ਧਰਤੀ ਦਾ ਟੋਟਾ ਹੀ ਆ, ਜਿਹੜੀ ਮਾਂ ਜੇ ਇਹ ਵਿਕ ਗਈ ਤਾਂ ਫਿਰ ਕੰਮ ਹੋ ਗਿਆ।